ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਆ ਮੈਂ ਵੀਡੀਓ ਵਾਲੇ ਮੁੰਡੇ ਨੂੰ ਕਹਿਣਾ, ਯਾਰ ਹੈਲੋ, ਸਾਈਡ ਤੇ ਕਰ ਲਾ। ਨਹੀਂ ਨਹੀਂ, ਕੈਮਰਾ ਵੀ ਸਾਈਡ ਤੇ ਕਰ, ਕਿਉਂਕਿ ਪਿੱਛੇ ਹਾਂ ਨਜ਼ਰ ਨਹੀਂ ਆਉਂਦਾ। ਅੱਜ ਤੁਸੀਂ ਛੋਟੇ ਜਿਹੇ ਸੱਦੇ ਤੇ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ। ਮੈਂ ਹੁਣੇ ਆਸ਼ੀਰਵਾਦ ਲੈ ਕੇ ਆਇਆ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਚੋਂ। ਸਾਡੇ ਦਰਮਿਆਨ ਬਾਬਾ ਪ੍ਰਗਟਨਾਥ ਜੀ, ਜਿਹੜੇ ਕਿ ਹਮੇਸ਼ਾ ਮਾਨਵਤਾ ਦਾ, ਮਨੁੱਖਤਾ ਦਾ ਔਰ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ, ਉਹ ਵੀ ਮੌਜੂਦ ਨੇ। ਸਾਡੇ ਦਰਮਿਆਨ ਸਾਡੀ ਪਾਰਟੀ ਦੇ ਵਰਕਰ, ਵਲੰਟੀਅਰ, ਅਹੁਦੇਦਾਰ ਸਾਹਿਬਾਨ, ਸਾਡੇ ਬੂਥਾਂ ਦੇ ਇੰਚਾਰਜ ਜਿਹੜੇ ਨੇ, ਜਿਨ੍ਹਾਂ ਨੇ ਉਸ ਦਿਨ ਦਸ ਜੁਲਾਈ ਨੂੰ ਇਤਿਹਾਸ ਦਾ ਹਿੱਸਾ ਬਣਨਾ, ਉਹ ਵੀ ਮੌਜੂਦ ਨੇ। ਤੇ ਜਿਨ੍ਹਾਂ ਨੇ ਇਤਿਹਾਸ ਬਣਾਉਣਾ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਸਾਰੇ ਮੌਜੂਦ ਨੇ। ਸਭ ਨੂੰ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਵੀਰੋ, ਅੱਜ ਲੋੜ ਹੈ ਪੰਜਾਬ ਨੂੰ, ਖਾਸ ਤੌਰ ਤੇ ਇੱਕ ਸਮਾਜਿਕ ਭਾਈਚਾਰੇ ਨੂੰ ਆਪਣੇ ਏਕਤਾ ਦਿਖਾਉਣ ਦੀ, ਕਿਉਂਕਿ ਬਹੁਤ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਦੇਸ਼ ਦੇ ਵਿੱਚ ਕਿ ਸਮਾਜਾਂ ਨੂੰ ਤੋੜਿਆ ਜਾਵੇ, ਆਪਸ 'ਚ ਲੜਾਇਆ ਜਾਵੇ, ਪਰ ਪੰਜਾਬ ਜਿਹੜਾ ਉਹ ਹਮੇਸ਼ਾ ਸਾਂਝੀਵਾਲਤਾ ਦਾ ਪ੍ਰਤੀਕ ਰਿਹਾ ਹੈ। ਮੈਨੂੰ ਯਾਦ ਹੈ ਜਦੋਂ ਰਿਜ਼ਲਟ ਆਏ ਦਸ ਮਾਰਚ ਨੂੰ, ਬਾਨਵੇਂ ਸੀਟਾਂ ਦਿੱਤੀਆਂ ਪੰਜਾਬੀਆਂ ਨੇ, ਮੇਰੀ ਜ਼ਿੰਮੇਵਾਰੀ ਬਤੌਰ ਮੁੱਖ ਮੰਤਰੀ ਲਾਈ। ਸੋਲਾਂ ਮਾਰਚ ਨੂੰ ਅਸੀਂ ਸਹੁੰ ਚੁੱਕ ਸਮਾਗਮ ਰੱਖਿਆ। ਆਮ ਤੌਰ ਤੇ ਸਹੁੰ ਚੁੱਕ ਸਮਾਗਮ ਗਵਰਨਰ ਹਾਊਸ 'ਚ ਜਾਂ ਕਿਤੇ ਸਰਕਾਰੀ ਸਟੇਡੀਅਮ ਸਟੂਡੀਅਮ 'ਚ ਕਰ ਲੈਂਦੇ ਆ, ਪਰ ਅਸੀਂ ਸਹੁੰ ਚੁੱਕ ਸਮਾਗਮ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਖਟਕੜ ਕਲਾਂ ਕੀਤਾ। ਤੇ ਮੈਨੂੰ ਯਾਦ ਹੈ ਜਦੋਂ ਸਹੁੰ ਚੁੱਕ ਕੇ ਸਾਈਨ ਹੋ ਕੇ ਮੈਂ ਰਸਮੀ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਅਹੁਦਾ ਸੰਭਾਲ ਚੁੱਕਿਆ ਸੀ, ਤਾਂ ਸਭ ਤੋਂ ਪਹਿਲੀ ਫਾਈਲ ਸਾਈਨ ਕੀਤੀ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ, ਕਿਤੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਦੋ ਫੋਟੋਆਂ ਲੱਗਣਗੀਆਂ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਦੀ, ਦੂਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਇੱਕ ਜਿਹਨੇ ਆਜ਼ਾਦੀ ਦਵਾਈ, ਇੱਕ ਜਿਹਨੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਸੰਵਿਧਾਨ ਬਣਾਇਆ। ਅੱਜ ਜਾਓਗੇ ਜਿਹੜੇ ਮਰਜ਼ੀ ਦਫ਼ਤਰ 'ਚ, ਦੋ ਫੋਟੋਆਂ ਲੱਗੀਆਂ ਨਜ਼ਰ ਆਉਂਦੀਆਂ ਨੇ ਜੀ, ਦੇਖੀਆਂ ਹੋਣੀਆਂ ਤੁਸੀਂ। ਵੀਰੋ, ਬਾਬਾ ਸਾਹਿਬ ਨੇ ਕੀ ਕਿਹਾ? ਪਹਿਲੀ ਗੱਲ ਤਾਂ ਉਹਨਾਂ ਨੂੰ ਇੰਨੇ ਔਖੇ ਹਾਲਾਤਾਂ 'ਚ ਪੜ੍ਹਨਾ ਪਿਆ ਕਿ ਕਲਾਸ 'ਚੋਂ ਬਾਹਰ ਬਿਠਾ ਦਿੰਦੇ ਸੀ ਉਹਨਾਂ ਨੂੰ, ਕਿਉਂਕਿ ਛੂਆ ਛੂਤ ਉਸ ਵੇਲੇ ਬਹੁਤ ਚੱਲਦਾ ਸੀ। ਫਿਰ ਉਹ ਆਪਣੇ ਸਾਥੀਆਂ ਤੋਂ ਪੜ੍ਹਦੇ ਸੀ, ਤੁਹਾਨੂੰ ਕੀ ਪੜ੍ਹਾਇਆ ਮੈਨੂੰ ਦੱਸ ਦੇ। ਉਹ ਤੋਂ ਬਾਅਦ ਪੀ ਐਚ ਡੀਆਂ ਕੀਤੀਆਂ ਲੰਡਨ ਜਾ ਕੇ, ਅਮਰੀਕਾ ਜਾ ਕੇ। ਤੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਵਿੱਦਿਆ ਜਿਹੜੀ ਆ ਉਹ ਇਹੋ ਜਿਹਾ ਸ਼ੇਰਨੀ ਦਾ ਦੁੱਧ ਵਾਂਗੂ ਹੈ ਵਿੱਦਿਆ, ਜਿਹਨੇ ਪੀ ਲਈ, ਜਿਹਨੇ ਵਿੱਦਿਆ ਲੈ ਲਈ, ਇਹ ਸ਼ੇਰਨੀ ਦੇ ਦੁੱਧ ਵਰਗੀ ਆ, ਉਹ ਦਹਾੜੂਗਾ ਹੀ ਦਹਾੜੂਗਾ, ਦਹਾੜੂਗਾ। ਸੋ ਅਸੀਂ ਬਾਬਾ ਸਾਹਿਬ ਦੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ, ਉਹਨਾਂ ਦੇ ਸੁਪਨਿਆਂ ਨੂੰ ਅਸੀਂ ਲਾਗੂ ਕਰਨਾ ਹੈ। ਸਕੂਲ ਖੋਲ੍ਹ ਰਹੇ ਹਾਂ ਗਰੀਬਾਂ ਦੇ ਮੁਹੱਲਿਆਂ 'ਚ। ਇੱਕ ਗੱਲ ਮੇਰੀ ਨੋਟ ਕਰ ਲਿਓ, ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਹਰਾ ਕਾਰਡ, ਕੋਈ ਲਾਲ ਕਾਰਡ ਤੁਹਾਡੀਆਂ ਗਰੀਬੀਆਂ ਨਹੀਂ ਚੱਕ ਸਕਦਾ। ਸਿਰਫ ਤੇ ਸਿਰਫ ਗਰੀਬੀਆਂ ਤੁਹਾਡੀਆਂ ਦੂਰ ਹੋ ਸਕਦੀਆਂ ਨੇ ਤਾਂ ਤੁਹਾਡੇ ਬੱਚੇ ਤੁਹਾਡੀ ਗਰੀਬੀ ਚੱਕ ਸਕਦੇ ਆ। ਜੇ ਉਹਨਾਂ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾ ਦਈਏ ਤਾਂ ਉਹ ਤੁਹਾਡੀਆਂ ਗਰੀਬੀਆਂ ਚੱਕਣਗੇ। ਬਹੁਤ ਦੇਰ ਹੋ ਗਈ, ਕਈ ਪੀੜ੍ਹੀਆਂ ਹੋ ਗਈਆਂ ਗਰੀਬੀਆਂ 'ਚ, ਹੁਣ ਦੂਰ ਕਰਨ ਦਾ ਸਮਾਂ ਆ ਗਿਆ। ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਸਕੂਲਾਂ ਦੀ ਜਿਹੜੀ ਸਿੱਖਿਆ ਉਹਦਾ ਪੱਧਰ ਸਰਕਾਰੀ ਸਕੂਲਾਂ ਦਾ ਉੱਚਾ ਚੱਕ ਰਿਹਾ। ਜੋ ਮੇਰੀ, ਮੈਂ ਬਾਬਾ ਜੀ ਨਾਲ ਬਹੁਤ ਵਾਰੀ ਗੱਲ ਕੀਤੀ ਹੈ, ਪ੍ਰਗਟਨਾਥ ਜੀ ਨਾਲ ਮੈਂ ਆਮ ਤੌਰ ਤੇ ਗੱਲ ਕਰਦਾ ਰਹਿਣਾ, ਪੱਤਰਕਾਰਾਂ ਨਾਲ, ਤੁਹਾਡੇ ਨਾਲ ਸਾਂਝੀ ਕਰਦਾ। ਜਿਹੜੀ ਮੇਰੀ ਸੋਚ ਹੈ, ਮੈਂ ਗਰੀਬਾਂ ਦੀਆਂ ਮਜਬੂਰੀਆਂ ਨੂੰ ਗਰੀਬਾਂ ਦੀਆਂ ਮਰਜ਼ੀਆਂ 'ਚ ਬਦਲਣਾ ਚਾਹੁੰਦਾ। ਸੁਣ ਲਿਓ, ਗੱਲ ਸੁਣ ਲਿਓ। ਮੈਂ ਗਰੀਬਾਂ ਦੀਆਂ ਮਜਬੂਰੀਆਂ ਨੂੰ ਉਹਨਾਂ ਦੀਆਂ ਮਰਜ਼ੀਆਂ 'ਚ ਬਦਲਣਾ ਚਾਹੁੰਦਾ। ਤੁਸੀਂ ਮੈਨੂੰ ਪੁੱਛੋਗੇ ਵੀ ਕਿਵੇਂ, ਕਿਹੜੀਆਂ ਮਜਬੂਰੀਆਂ?
ਅੱਜ ਰੱਬ ਨਾ ਕਰੇ ਕੋਈ ਬਿਮਾਰ ਹੋ ਜੇ ਘਰੇ, ਮਜਬੂਰੀ ਹੈ ਕਿ ਪ੍ਰਾਈਵੇਟ ਚ ਇਲਾਜ ਕਰਾਉਣਾ ਪਊਗਾ, ਭਾਵੇਂ ਉਹਦੇ ਵਾਸਤੇ ਘਰ ਵਿਕ ਜੇ, ਗਹਿਣੇ ਵਿਕ ਜਾਣ, ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪਊਗਾ, ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ। ਸਰਕਾਰੀ ਹਸਪਤਾਲਾਂ 'ਚ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਮਸ਼ੀਨਾਂ ਹੈ ਨਹੀਂ। ਮਜਬੂਰੀ ਹੈ ਕਿ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣਾ ਪੈਂਦਾ ਹੈ। ਅੱਜ ਗਰੀਬ ਦੀ ਮਜਬੂਰੀ ਹੈ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਣੇ ਪੈਣਗੇ, ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ। ਪਿਛਲੀਆਂ ਸਰਕਾਰਾਂ ਨੇ ਸਰਕਾਰੀ ਸਕੂਲਾਂ ਦੀ ਹਾਲਤ ਇਹ ਕਰਤੀ, ਨਾ ਉੱਥੇ ਫਰਨੀਚਰ ਹੈ, ਨਾ ਟੀਚਰ ਹੈ, ਨਾ ਬਾਥਰੂਮ ਹੈ, ਨਾ ਕੋਈ ਵਰਦੀਆਂ ਨੇ, ਨਾ ਕੋਈ ਕਿਤਾਬਾਂ ਨੇ, ਕੁਛ ਨਹੀਂ। ਮਜਬੂਰੀ ਹੈ ਮਹਿੰਗੀਆਂ ਫੀਸਾਂ ਦੇ ਕੇ ਬੱਚੇ ਨੂੰ ਪੜ੍ਹਾਉਣਾ ਪਊਗਾ ਤਾਂ ਪ੍ਰਾਈਵੇਟ 'ਚ ਪੜ੍ਹਾਉਣਾ ਪਊਗਾ। ਵੀਰੋ, ਦਿਨ ਦੂਰ ਨਹੀਂ ਹੈਗੇ, ਉਹ ਦਿਨ ਦੂਰ ਨਹੀਂ ਹੈਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਨਾ, ਜਦੋਂ ਇਹ ਦੋਨੇ ਮਜਬੂਰੀਆਂ ਤੁਹਾਡੀਆਂ ਮਰਜ਼ੀਆਂ ਬਣ ਜਾਣਗੀਆਂ, ਤੁਹਾਡੀ ਮਜਬੂਰੀ ਹੋਊ ਜਿਹੜੀ ਪਹਿਲਾਂ ਸੀ, ਤੁਹਾਡੀ ਹੁਣ ਮਰਜ਼ੀ ਬਣੂਗੀ। ਕਿਵੇਂ? ਰੱਬ ਨਾ ਕਰੇ ਕੋਈ ਬਿਮਾਰੀ ਆ ਜੇ ਘਰ ਦੇ ਕਿਸੇ ਜੀ ਨੂੰ, ਤੁਹਾਡੀ ਮਰਜ਼ੀ ਹੋਊਗੀ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਇਲਾਜ ਇੱਕੋ ਜਿਹਾ, ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਣਗੇ। ਇੱਦਾਂ ਹੀ ਪੜ੍ਹਾਈ ਬਾਰੇ ਤੁਹਾਡੀ ਮਰਜ਼ੀ ਹੋਊਗੀ, ਬੱਚੇ ਨੂੰ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਉਧਰ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ, ਪਰ ਪੜ੍ਹਾਈ ਇੱਕੋ ਜਿਹੀ ਹੋਊਗੀ, ਪੜ੍ਹਾਈ 'ਚ ਕੋਈ ਫਰਕ ਨਹੀਂ ਹੋਊ। ਇਹ ਮੈਂ ਸੋਚ ਰੱਖ ਕੇ ਚੱਲ ਰਿਹਾ। ਸੋ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ, ਮੈਂ ਕੱਲ ਪੌਣੇ ਦਸ ਵਜੇ ਚੁਹੱਤਰ ਨੰਬਰ ਵਾਰਡ ਸੀ, ਪੌਣੇ ਦਸ ਵਜੇ ਉਹ ਛੱਤਾਂ ਭਰੀਆਂ ਪਈਆਂ ਸੀ, ਮਾਵਾਂ ਭੈਣਾਂ ਬੱਚਿਆਂ ਸਮੇਤ ਸਾਰੇ ਲੋਕ। ਮੈਂ ਕਿਹਾ ਕਿਸਮਤ ਹੈ ਭਗਵੰਤ ਮਾਨਾ, ਪੁਰਾਣੇ ਜਨਮਾਂ ਦੇ ਕੋਈ ਪੁੰਨ ਨੇ ਜਿਹੜਾ ਤੈਨੂੰ ਲੋਕ ਦੇਖਣ ਸੁਣਨ ਆ ਜਾਂਦੇ ਆ। ਨਹੀਂ ਲੀਡਰਾਂ ਨੂੰ ਕੌਣ ਸੁਣਨ ਆਉਂਦਾ? ਉਹ ਦੂਜੀਆਂ ਪਾਰਟੀਆਂ ਵਾਲੇ ਦੇਖ ਲਓ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਉਹਨਾਂ ਦਾ ਹਾਲਤ ਹੋਈ ਪਈ ਹੈ। ਸੋ ਵੀਰੋ, ਅੱਜ ਮਾਵਾਂ ਭੈਣਾਂ ਆਈਆਂ ਨੇ ਭਾਰੀ ਗਿਣਤੀ 'ਚ, ਮੈਨੂੰ ਬੜੀ ਖੁਸ਼ੀ ਹੈ। ਔਰ ਮੈਂ ਤੁਹਾਨੂੰ ਇਹ ਕਹਿਣਾ ਵੀ ਚਾਹੁੰਦਾ, ਜ਼ਰੂਰ ਆਇਆ ਕਰੋ, ਸੁਣਿਆ ਕਰੋ ਕਿ ਕੀ ਨੀਤੀਆਂ ਬਣ ਰਹੀਆਂ ਨੇ। ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਜ਼ਰੂਰ ਆਇਆ ਕਰੋ, ਹਿੱਸਾ ਲਓ।
ਕਿਉਂਕਿ ਤੁਹਾਨੂੰ ਪਤਾ ਚੁੱਲ੍ਹਾ ਚੱਲਦਾ ਕਿਵੇਂ ਹੈ, ਤੁਹਾਨੂੰ ਪਤਾ, ਤੁਹਾਡੇ ਤੋਂ ਵੱਧ ਕੌਣ ਜਾਣਦਾ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ। ਮਹਿੰਦਰ ਭਗਤ ਉਹ ਇਕੱਲੇ ਨਾਮ ਦੇ ਭਗਤ ਨਹੀਂ, ਉਹ ਕਿਰਦਾਰ ਦੇ ਵੀ ਭਗਤ ਹੈ। ਤੁਹਾਡੀ ਆਪਣੀ ਪਰਿਵਾਰ ਹੈ, ਤੁਹਾਡੇ ਵਰਗੇ ਹੈ, ਗਰੀਬੀਆਂ ਜਾਣਦੇ ਆ, ਪਿੰਡਿਆਂ ਤੇ ਹੰਢਾਈਆਂ ਹੋਈਆਂ। ਉਹਨਾਂ ਬੰਦਿਆਂ ਨੂੰ ਅੱਗੇ ਲੈ ਕੇ ਆਓ। ਅੱਜ ਜੂਏ ਬਾਜ਼ਾਂ, ਸੱਟੇ ਬਾਜ਼ਾਂ ਜਾਂ ਪੈਸੇ ਕਮਾਉਣ ਵਾਲਿਆਂ ਤੋਂ ਖਹਿੜਾ ਛਡਾਓ। ਆਹ ਬੇਨਤੀ ਕਰਨ ਆਇਆ। ਆਪਣਾ ਚੋਣ ਨਿਸ਼ਾਨ ਮਸ਼ੀਨ ਦੇ ਵਿੱਚ ਪੰਜਵੇਂ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਹਰ ਸਮਾਜ ਦੀ ਆ ਜਿਹੜੇ ਤੁਹਾਡੇ ਜਜ਼ਬਾਤ ਨੇ, ਆ ਜਿਹੜਾ ਤੁਹਾਡਾ ਜੋਸ਼ ਹੈ, ਦਿਲੋਂ ਹੈ। ਛੋਟੇ ਛੋਟੇ ਬੱਚੇ ਵੀ ਬਹੁਤ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ, ਤੁਹਾਡੇ ਵਾਸਤੇ ਫਿਰਦੇ ਆ ਪੁੱਤ। ਸੋ ਵੀਰੋ, ਇਹ ਨਾ ਸੋਚੋ ਕਿ ਭਗਵੰਤ ਮਾਨ ਐਸ ਵਾਰਡ 'ਚ ਆ ਗਿਆ ਤਾਂ ਵੋਟਾਂ ਪੈ ਗਈਆਂ, ਜੇ ਉਸ ਵਾਰਡ 'ਚ ਆ ਜਾਂਦਾ ਉੱਥੋਂ ਹੀ ਵੋਟਾਂ ਪੈ ਜਾਂਦੀਆਂ। ਸਾਰੇ ਬਸ ਇਹੀ ਸੁਨੇਹਾ ਦਿਓ, ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣਾ। ਸੋ ਆ ਜਿਹੜੇ ਬੱਚੇ, ਇਹਨਾਂ ਨੂੰ ਪਤਾ ਨਹੀਂ ਹੈਗਾ ਹਜੇ, ਪਰ ਇਹਨੂੰ ਇੰਨਾ ਪਤਾ ਹੈ ਕਿ ਸਾਡੀ ਪੜ੍ਹਾਈ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ, ਸਾਨੂੰ ਕੁਝ ਬਣਾਉਣ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ। ਸੋ ਜਦੋਂ ਬਟਨ ਦੱਬਣ ਜਾਓਗੇ, ਬਿਜਲੀ ਦਾ ਜ਼ੀਰੋ ਵਾਲਾ ਬਿੱਲ ਵੀ ਨਾਲ ਲੈ ਜਿਓ, ਜਿਹੜਾ ਜ਼ੀਰੋ ਬਿੱਲ ਕਰਤਾ ਆਪਾਂ ਨੇ। ਬਟਨ ਦੱਬਣ ਜਾਓਗੇ ਤਾਂ ਸੋਚ ਲਿਓ, ਉਹ ਝਾੜੂ ਦਾ ਬਟਨ ਨਹੀਂ ਹੈਗਾ, ਉਹ ਤੁਹਾਡੇ ਬੱਚਿਆਂ ਦੀ ਕਿਸਮਤ ਦਾ ਬਟਨ ਹੈ। ਚਮਕਾ ਦਿਓ, ਚਮਕਾ ਦਿਓ। ਇਹਨਾਂ ਤੇ ਦੂਜਿਆਂ ਤੇ ਯਕੀਨ ਨਾ ਕਰਿਓ। ਕਾਰਪੋਰੇਸ਼ਨ ਦਾ ਕੰਮ ਹੁੰਦਾ ਸੀਵਰੇਜ ਠੀਕ ਕਰਨਾ, ਨਗਰ ਨਿਗਮ ਦਾ ਕੰਮ ਹੁੰਦਾ ਗਲੀਆਂ ਨਾਲੀਆਂ, ਕੂੜੇ ਦੇ ਢੇਰ, ਆ ਸਟਰੀਟ ਲਾਈਟਾਂ ਠੀਕ ਕਰਨਾ। ਤੇ ਕਾਰਪੋਰੇਸ਼ਨ ਨਗਰ ਨਿਗਮ ਕਿਹਦੇ ਕੋਲੇ ਹੈ? ਪਿਛਲੇ ਕਈ ਸਾਲਾਂ ਤੋਂ ਕਾਂਗਰਸ ਕੋਲੇ। ਆ ਜਿਹੜੀ ਬੀਬੀ ਖੜੀ ਹੈ, ਉਹ ਆਪ ਵੀ ਡਿਪਟੀ ਮੇਅਰ ਰਹੀ ਹੈ, ਉਹ ਕਿਸੇ ਗਲੀ ਦਾ ਇੱਕ ਸੀਵਰੇਜ ਦਾ ਢੱਕਣ ਨਹੀਂ ਬਦਲਾ ਸਕੀ, ਹੋਰ ਕਿਹੜਾ ਬਦਲਾ ਲੈ ਕੇ ਆਊ? ਤੁਸੀਂ ਤਾਂ ਇੰਨਾ ਬੰਦਿਆਂ ਨੂੰ ਜਿਤਾਓ। ਇੱਕ ਗੱਲ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ ਇਹ ਸੀਟ ਕਾਂਗਰਸ ਨੂੰ ਵੋਟਾਂ ਪਾ ਦੋਗੇ, ਸਮਝ ਲਓ ਵੋਟ ਖਰਾਬ ਹੋ ਗਈ, ਕਿਉਂਕਿ ਕਾਂਗਰਸ ਨੂੰ ਵੋਟਾਂ ਪਾ ਕੇ ਸਰਕਾਰ ਨਾ ਤਾਂ ਟੁੱਟਣੀ ਹੈ ਨਾ ਬਣਨੀ ਹੈ। ਪਰ ਹਾਂ, ਝਾੜੂ ਵਾਲਾ ਬਟਨ ਦੱਬ ਕੇ ਤੁਹਾਡਾ ਸਰਕਾਰ 'ਚ ਹਿੱਸਾ ਜ਼ਰੂਰ ਪੈ ਜਾਊਗਾ, ਤੁਸੀਂ ਸਰਕਾਰ ਦੇ ਹਿੱਸੇਦਾਰ ਬਣ ਜਾਓਗੇ। ਇੱਕ ਗੱਲ ਹੋਰ ਵਧੀਆ ਹੋ ਗਈ, ਰੱਬ ਜੋ ਕਰਦਾ ਵਧੀਆ ਵਾਸਤੇ ਕਰਦਾ।
ਕਿ ਮੈਂ ਪਹਿਲਾਂ ਪ੍ਰੋਗਰਾਮ ਬਣਾਇਆ ਸੀਗਾ, ਹਜੇ ਮੈਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿਵੇਂ ਲਾਗੂ ਹੋਊਗਾ, ਕਿ ਮੈਂ ਜਲੰਧਰ ਰਹਿਣਾ ਚਾਹੁੰਦਾ, ਤਾਂ ਮੈਂ ਪਰਾਗਪੁਰ ਰੋਡ ਤੇ ਘਰ ਲੈ ਲਿਆ ਕਿਰਾਏ ਤੇ। ਹੁਣ ਹਫ਼ਤੇ ਚੋਂ ਘੱਟੋ ਘੱਟ ਦੋ ਦਿਨ ਤਿੰਨ ਦਿਨ ਮੈਂ ਆਪ ਖੁਦ ਸਾਰੇ ਅਫਸਰ ਸਰਕਾਰ ਲੈ ਕੇ ਇੱਥੇ ਬੈਠਿਆ ਕਰਾਂਗੇ। ਸਾਰੇ ਮਾਝੇ ਤੇ ਦੁਆਬੇ ਦਾ ਦਫ਼ਤਰ ਜਲੰਧਰ ਹੋਇਆ ਕਰੂ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ। ਸਮਾਜ ਦੀਆਂ ਦਿੱਕਤਾਂ ਨੇ, ਕਮਿਊਨਿਟੀ ਹਾਲ ਬਣਾਉਣੇ ਨੇ, ਸਤਸੰਗ ਘਰ ਬਣਾਉਣੇ ਨੇ, ਜਿੱਥੇ ਲੋਕ ਇਕੱਠੇ ਹੋ ਕੇ ਆਪਣੇ ਦੁੱਖ ਸੁੱਖ ਕਰ ਸਕਣ, ਇਸ ਤਰ੍ਹਾਂ ਦੀਆਂ ਧਰਮਸ਼ਾਲਾ ਬਣਾਉਣੀਆਂ ਨੇ। ਸਮਾਜ ਦੇ ਲੋਕਾਂ ਨੂੰ ਪੜ੍ਹਾਉਣਾ, ਅਫਸਰ ਬਣਾਉਣਾ ਤਾਂ ਕਿ ਗਰੀਬੀਆਂ ਚੱਕੀਆਂ ਜਾ ਸਕਣ। ਆ ਜਿਹੜੇ ਨਸ਼ਿਆਂ ਦੇ, ਆ ਜਿਹੜੇ ਲੁੱਟਾਂ ਖੋਹਾਂ ਦੇ ਕੰਮ ਚੱਲਦੇ ਨੇ, ਬੰਦ ਕਰਾਉਣੇ ਨੇ, ਇਹ ਮੇਰੇ ਤੇ ਛੱਡ ਦਿਓ। ਅਰਜੀ ਮਹਿੰਦਰ ਭਗਤ ਲਿਖਿਆ ਕਰੂ, ਸਾਈਨ ਮੈਂ ਕਰਿਆ ਕਰੂੰ, ਬਾਕੀ ਕੰਮ ਤੁਹਾਡਾ, ਜ਼ਿੰਮੇਵਾਰੀ ਖਤਮ। ਧੰਨਵਾਦ ਜੀ, ਧੰਨਵਾਦ, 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 ਧੰਨਵਾਦ। ਮੈਂ ਤਾਂ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ, ਹਰ ਰੋਜ਼ ਅਰਦਾਸ ਕਰਦਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ਤੀ ਭਾਵੇਂ ਇਹ ਤੋਂ ਵਧਾਈ ਨਾ, ਪਰ ਘਟਾਈ ਵੀ ਨਾ, ਇੰਨੀ ਕੁ ਰੱਖ ਦੀਂ ਬਸ। ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਕਰਵਾ ਲਈਂ, ਸੁਮੱਤ ਬਖਸ਼ੀਂ, ਇਹੋ ਜਿਹਾ ਫੈਸਲਾ ਨਾ ਹੋ ਜਾਏ ਕਿ ਜੀ ਕਿਸੇ ਦੀ ਘਰ ਦੀ ਹੈ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਇਹੋ ਜਿਹੇ ਫੈਸਲੇ ਕਰਾਈਂ ਕਿ ਤਰੱਕੀਆਂ ਦੇ ਦੀਵੇ ਜਗਣ ਹਰੇਕ ਘਰ 'ਚ, ਨੌਕਰੀਆਂ ਦੇ ਦੀਵੇ ਜਗਣ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਹਜੇ ਲੱਖਾਂ ਨੌਕਰੀਆਂ ਹੋਰ ਦੇਣੀਆਂ ਨੇ। ਆਪਣੇ ਬੱਚਿਆਂ ਨੂੰ ਕਹਿ ਦਿਓ ਪੜ੍ਹ ਲਿਖ ਕੇ ਨੰਬਰ ਲੈ ਲਓ, ਤੁਹਾਡੇ ਘਰੇ ਸਰਕਾਰ ਦੀ ਚਿੱਠੀ ਆਊਗੀ ਕਿ ਆ ਜਾ ਭਾਈ, ਆ ਤੇਰੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ। ਸੋ ਵੀਰੋ, ਰਿਪੋਰਟਾਂ ਬਹੁਤ ਪੋਜ਼ਿਟਿਵ ਹੋ ਗਈਆਂ, ਸਰਵੇ ਸੁਰਵੇ ਸਾਰੇ ਠੀਕ ਆ ਗਏ। ਬਾਕੀਆਂ ਨੂੰ ਇਸੇ ਗੱਲ ਤੋਂ ਹੀ ਤਰੇਲੀਆਂ ਆਈ ਜਾਂਦੀਆਂ ਵੀ ਆਹ ਕੀ ਹੋ ਗਿਆ। ਮੈਨੂੰ ਕਹਿੰਦੇ ਮੁੱਖ ਮੰਤਰੀ ਨੂੰ ਇਹ ਗਲੀਆਂ 'ਚ ਨਹੀਂ ਜਾਣਾ ਚਾਹੀਦਾ। ਮੈਂ ਕਿਹਾ ਕੀ ਗੱਲ ਜੀ, ਪਾਕਿਸਤਾਨ ਦੀਆਂ ਗਲੀਆਂ 'ਚ ਜਾਂਦਾ ਮੈਂ? ਮੇਰੇ ਪੰਜਾਬ ਦੀਆਂ ਗਲੀਆਂ ਨੇ, ਮੈਂ ਜਦੋਂ ਮਰਜ਼ੀ ਜਾਵਾਂ, ਮੈਨੂੰ ਮੈਨੂੰ ਹੱਕ ਹੈ ਕਿ ਮੈਂ ਗਲੀਆਂ ਜਾ ਕੇ ਮੈਂ ਲੋਕਾਂ ਦੇ ਦੁੱਖ ਸੁੱਖ ਪੁੱਛਾਂ। ਮੁੱਖ ਮੰਤਰੀ ਹਾਂ ਮੈਂ, ਮੈਂ ਹੱਲ ਕਰ ਸਕਦਾ, ਕਿਉਂ ਨਹੀਂ ਜਾ ਸਕਦਾ ਮੈਂ ਗਲੀਆਂ 'ਚ? ਉਹ ਪਿੰਡਾਂ ਦੇ ਮੁਹੱਲਿਆਂ 'ਚ ਗਲੀਆਂ 'ਚ ਤਾਂ ਪਲੇ ਆ ਜੀ, ਇਹ ਪਲੇ ਆ ਮਹਿਲਾਂ 'ਚ, ਇਹ ਪਲੇ ਆ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ। ਅਸੀਂ ਤਾਂ ਆਮ ਘਰਾਂ ਦੇ ਆ ਜੀ, ਅਸੀਂ ਤਾਂ ਐਂ ਰਹਾਂਗੇ, ਐਂ ਤੁਹਾਡੇ ਵਾਂਗੂ ਹੀ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ, ਹੁਣ ਵੀ ਕਹਿਣਾ, ਇਹਨਾਂ ਨੇ ਹੁਣ ਤੱਕ ਕੁਝ ਨਹੀਂ ਕੀਤਾ ਅਕਾਲੀਆਂ ਕਾਂਗਰਸੀਆਂ ਨੇ, ਸਿਰਫ ਤੇ ਸਿਰਫ ਕਿ ਲੋਕਾਂ ਬਾਰੇ ਤਾਂ ਸੋਚਿਆ ਹੀ ਨਹੀਂ। ਸੋਚਿਆ ਤਾਂ ਆਪਣੇ ਪੁੱਤ ਭਤੀਜੇ ਸਾਲੇ ਜੀਜੇ ਬਸ, ਇਹ ਤੋਂ ਅੱਗੇ ਸੋਚਿਆ ਹੀ ਨਹੀਂ। ਲੋਕਾਂ ਦੇ ਧੀਆਂ ਪੁੱਤ ਮਰਨ ਭੁੱਖੇ, ਜਾਣ ਢੱਠੇ ਖੂਹ 'ਚ, ਕੋਈ ਨਹੀਂ ਸੋਚਿਆ ਇਹਨਾਂ ਨੇ। ਵੋਟਾਂ ਵੇਲੇ ਦੇਖ ਲਾਂਗੇ, ਇਹਨਾਂ ਨੂੰ ਦਾਰੂ ਪਿਆ ਦਾਂਗੇ, ਇਹਨਾਂ ਨੂੰ ਪੈਸੇ ਦੇ ਦਾਂਗੇ, ਚਲੋ ਚੱਲਾਂਗੇ। ਆਹ ਕੰਮ ਨਾ ਕਰਿਓ ਵੀਰੋ। ਨੌਜਵਾਨ ਮੁੰਡੇ ਮੈਨੂੰ ਬਹੁਤ ਬਹੁਤ ਵਧੀਆ ਲੱਗਦਾ ਜਦੋਂ ਨੌਜਵਾਨ ਮੁੰਡੇ ਤੁਹਾਡੇ ਸਮਾਜ ਚੋਂ ਮੈਨੂੰ ਅੱਗੇ ਆ ਕੇ ਮਿਲਦੇ ਨੇ, ਕਹਿੰਦੇ ਨੇ ਐਂ ਕਰਨਾ ਐਂ ਕਰਨਾ, ਜ਼ਰੂਰ ਆਓ। ਨੌਜਵਾਨਾਂ ਨੂੰ ਅੱਗੇ ਆਉਣਾ ਪਊਗਾ। ਕੀ ਗੱਲ ਬਈ, ਤੁਸੀਂ ਚੇਅਰਮੈਨੀਆਂ ਵਾਲੀਆਂ ਕੁਰਸੀਆਂ ਤੇ ਬਹਿ ਨਹੀਂ ਸਕਦੇ? ਕੀ ਗੱਲ ਬਈ, ਤੁਸੀਂ ਐਮਐਲਏ ਨਹੀਂ ਬਣ ਸਕਦੇ? ਤੁਸੀਂ ਮੰਤਰੀ ਨਹੀਂ ਬਣ ਸਕਦੇ? ਸਿਰਫ ਇਹਨਾਂ ਦੇ ਧੀਆਂ ਪੁੱਤ ਹੀ ਬਣ ਸਕਦੇ ਆ ਬਸ। ਆਹੀ ਇਹਨਾਂ ਨੂੰ ਦੁੱਖ ਹੈ ਹੁਣ ਕਿ ਇੱਕ ਮਹਿੰਦਰ ਮਾਸਟਰ ਦਾ ਮੁੰਡਾ ਭਗਵੰਤ ਮਾਨ ਇਹ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹ ਦੁੱਖ ਹੈ ਇਹਨਾਂ ਨੂੰ ਬਸ। ਹਰ ਧਰਮ ਦੀ ਮੈਂ ਇੱਜ਼ਤ ਕਰਦਾ, ਹਰ ਧਰਮ ਦੇ ਇਸ਼ਟ, ਹਰ ਧਰਮ ਦੇ ਜਿੱਥੇ ਸਥਾਨ ਨੇ ਮੈਂ ਜਾਨਾ, ਮੈਨੂੰ ਜਿੱਥੇ ਬੁਲਾਉਂਦੇ ਮੈਂ ਜਾਨਾ, ਕਿਉਂਕਿ ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ। ਵੋਟਾਂ ਵੇਲੇ ਇੱਧਰ ਉੱਧਰ ਹੋ ਸਕਦਾ, ਪਰ ਜਦੋਂ ਮੁੱਖ ਮੰਤਰੀ ਬਣ ਜੇ ਨਾ, ਉਹ ਸਾਰਿਆਂ ਦਾ ਮੁੱਖ ਮੰਤਰੀ ਹੁੰਦਾ ਹੈ, ਉਹਨੂੰ ਕਿਸੇ ਨਾਲ ਭੇਦਭਾਵ ਜਾਂ ਪੱਖਪਾਤ ਨਹੀਂ ਕਰਨਾ ਚਾਹੀਦਾ। ਸਹੁੰ ਵੀ ਅਸੀਂ ਇਹੀ ਚੁੱਕਦੇ ਹਾਂ ਕਿ ਮੈਂ ਬਿਨਾਂ ਪੱਖਪਾਤ ਤੇ ਭੇਦਭਾਵ ਤੋਂ ਕੰਮ ਕਰੂੰਗਾ ਹਰ ਇੱਕ ਬੰਦੇ ਵਾਸਤੇ। ਸੋ ਮੇਰੇ ਵੱਲੋਂ ਆਹ ਸੁਨੇਹਾ ਤੁਹਾਨੂੰ, ਮੇਰਾ ਸਾਰਾ ਪਰਿਵਾਰ ਇੱਥੇ ਫਿਰਦਾ, ਅਸੀਂ ਜਾਵਾਂਗੇ, ਸਾਨੂੰ ਲੋਕ ਬੁਲਾਉਂਦੇ ਆ ਜਾਵਾਂਗੇ, ਜਿੱਥੇ ਕਹੋਗੇ ਉੱਥੇ ਜਾਵਾਂਗੇ, ਘਰੇ ਬੁਲਾਉਂਗੇ ਘਰੇ ਆਵਾਂਗੇ। लोगों को अक्सर कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਮਿਲਦੇ ਰਹਿਣਾ। ਆ ਤੁਹਾਡੀ ਗਲੀ 'ਚ ਕਦੇ ਪਹਿਲਾਂ ਮੁੱਖ ਮੰਤਰੀ ਆਇਆ? ਨਹੀਂ ਆਇਆ। ਅੱਛਾ, ਕਹਿੰਦੇ ਮੇਅਰ ਨਹੀਂ ਆਇਆ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰ। ਸੋ ਵੀਰੋ, ਉਹਨਾਂ ਨੂੰ ਆਉਣ ਦੀ ਲੋੜ ਹੀ ਨਹੀਂ ਸੀ ਨਾ, ਬਾਰੀਆਂ ਬੰਨੀਆਂ ਹੋਈਆਂ ਸੀ, ਦੋ ਪਾਰਟੀਆਂ ਸੀ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਐ ਬਾਰੀਆਂ ਬੰਨੀਆਂ ਹੋਈਆਂ ਸੀ। ਪਰ ਇਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊਗਾ ਜਿਹੜਾ ਹਿਸਾਬ ਲਊਗਾ ਸਾਰੇ ਤੁਹਾਡੇ। ਸੋ ਹਿਸਾਬ ਲਵਾਂਗੇ ਇਹਨਾਂ ਤੋਂ, ਜਿੰਨਾ ਪੈਸਾ ਲੁੱਟਿਆ ਗਰੀਬਾਂ ਦਾ, ਭਾਵੇਂ ਦਸ ਸਾਲ ਪਹਿਲਾਂ ਲੁੱਟਿਆ, ਵਿਆਜ ਸਮੇਤ ਖਜ਼ਾਨੇ ਚ ਆਊਗਾ, ਖਜ਼ਾਨੇ ਦਾ ਮੂੰਹ ਤੁਹਾਡੇ ਵੱਲ ਖੁੱਲੂਗਾ, ਭਾਵੇਂ ਨੌਕਰੀਆਂ ਦੇ ਕੇ, ਭਾਵੇਂ ਬਿਜਲੀ ਫ੍ਰੀ ਕਰਕੇ, ਭਾਵੇਂ ਰਾਸ਼ਨ ਕਣਕ ਦਾ ਆਪਾਂ ਨੇ ਹੁਣ ਚਾਰ ਮਹੀਨਿਆਂ ਦਾ ਕਰਤਾ ਜੀ। ਇੱਕ ਜੁਲਾਈ ਨੂੰ ਤੋਂ ਸ਼ੁਰੂ ਹੋ ਗਿਆ। ਚਾਰ ਮਹੀਨਿਆਂ ਦੀ ਕਣਕ ਮਿਲੂਗੀ ਇਕੱਤੀ ਅਕਤੂਬਰ ਤੱਕ ਦੀ, ਇੱਕ ਕੁਇੰਟਲ। ਜੇ ਪੰਜ ਬੰਦੇ ਆਪਾਂ, ਇੱਕ ਕੁਇੰਟਲ ਕਣਕ ਮਿਲੂਗੀ। ਔਰ ਕਣਕ ਵੀ ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਜਾਂ ਕੀੜਾ ਲੱਗੇ ਵਾਲੀ ਨਹੀਂ ਹੋਊਗੀ। ਜਿਹੜੀ ਕਣਕ ਦਾ ਆਟਾ ਭਗਵੰਤ ਮਾਨ ਖਾਂਦਾ, ਉਹੀ ਕਣਕ ਤੁਹਾਨੂੰ ਮਿਲੂਗੀ। ਕਿਉਂਕਿ ਮੈਂ ਵੀ ਗਰੀਬੀਆਂ ਚੋਂ ਨਿਕਲਿਆ, ਮੈਂ ਵੀ ਦਲਿਤ ਮਹੱਲਿਆਂ 'ਚ ਦਿਹਾੜੀਆਂ ਪੁੱਛਣ ਜਾਂਦਾ ਰਿਹਾ, ਖੇਤੀ ਕਰਦੇ ਰਹੇ ਇਕੱਠੇ, ਮਿਹਨਤਾਂ ਕੀਤੀਆਂ ਨੇ ਸਾਰਿਆਂ ਨੇ। ਸੋ ਵੀਰੋ, ਮੈਨੂੰ ਗਰੀਬੀਆਂ ਦਾ ਪਤਾ ਹੈ, ਇਹਨਾਂ ਦਾ ਕੀ ਹੈ, ਇਹਨਾਂ ਨੂੰ ਕੱਖ ਨਹੀਂ ਪਤਾ। ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ। ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਸਾਰੇ ਇਕੱਠੇ ਹੋ ਜਾਂਦੇ, ਇਹ ਸਾਰੇ ਇਕੱਠੇ ਹੋ ਜਾਂਦੇ ਆ ਲੁੱਟਣ ਵੇਲੇ। ਸੋ ਬਚੋ ਇਹਨਾਂ ਤੋਂ। ਤੇ ਮੈਨੂੰ ਤੁਸੀਂ ਇੰਨੀ ਸੂਰਜ ਮੂਹਰੋਂ ਪੈਂਦਾ, ਮੈਨੂੰ ਪਤਾ ਗਰਮੀ ਹੈ, ਬਹੁਤ ਦੇਰ ਤੋਂ ਬੈਠੇ ਹੋ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਮੈਨੂੰ ਇਹ ਤਸੱਲੀ ਦਵਾ ਦਿਓ ਕਿ ਹਾਂ, ਜਲੰਧਰ ਵੈਸਟ ਵਾਲਿਆਂ ਨੇ ਤਾਂ ਸੋਚ ਲਿਆ ਤੇ ਬਸ ਹੁਣ ਤਾਂ ਦਸ ਤਰੀਕ ਨੂੰ ਠੱਪਾ ਹੀ ਲਾਉਣਾ। ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਲਿਆ ਥੱਲੇ ਕਰ ਲਓ। ਮੈਨੂੰ ਕਾਂਗਰਸੀ ਮਿਲੇ, ਕਹਿੰਦੇ ਅਸੀਂ ਪੈਸੇ ਵੰਡਾਂਗੇ ਹੁਣ ਦੋ ਦਿਨ, ਤੁਹਾਡੇ ਭਾਸ਼ਣ ਭੂਸ਼ਣ ਤਾਂ ਹੀ ਰਹਿ ਜਾਣਗੇ, ਪੈਸੇ ਵੰਡਾਂਗੇ ਅਸੀਂ, ਸਾਡੇ ਕੋਲੇ ਬਹੁਤ ਪੈਸੇ ਨੇ, ਅਸੀਂ ਖਰੀਦਾਂਗੇ। ਜੇ ਤੁਹਾਨੂੰ ਪੈਸੇ ਵੰਡਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਵਾਬ ਨਾ ਦਿਓ, ਲੈ ਲਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਉਹ ਤੁਹਾਡੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਪੈਸਾ ਲੁੱਟਿਆ ਹੋਇਆ। ਬਸ ਇੰਨਾ ਕਰ ਦਿਓ, ਐਂ ਕਰਕੇ ਐਂ ਕਰਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ। ਤੇ ਦਸ ਤਰੀਕ ਨੂੰ ਪੋਲਿੰਗ ਬੂਥ ਤੇ ਜਾ ਕੇ ਪੰਜ ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਤੇ ਜਿੰਨਾ ਜਿਨ੍ਹਾਂ ਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਸਾਰਿਆਂ ਨੂੰ ਸਮਝ ਆ ਗਈ, ਸਮਝਦਾਰ ਇਲਾਕਾ ਹੈ, ਸਾਰਿਆਂ ਨੂੰ ਸਮਝ ਆ ਗਈ। ਤੇ ਹੁਣ ਤੁਹਾਡੇ ਵਾਲੇ ਪਾਸਿਓਂ ਸਮਝਾਂ ਵੀ ਹਾਂ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਓ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਵੰਦੇ, ਜੈ ਭੀਮ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।